ਤੇ ਕੰਮ ਦੇਣੀ ਭਾਈ ਆ ਮੈਂ ਤਾਂ ਪੜਦਾ ਵੀ ਮੈਂ ਪੜਾ ਤਾਂ ਹੀ ਤਾਂ ਮੈਂ ਬੁੱਕ ਦਿਲਾ ਵੇਚ ਜਾ ਰਿਹਾ ਕੰਮ ਨਹੀਂ ਹੁੰਦਾ ਬੋਲਦੀ ਬੁੱਕ ਜੀ ਬੋਲਣਾ ਪੜਦਾ ਜੱਫੀ ਬਾ ਕੇ ਰੱਖੀ ਹੋਰ ਯੂਨੀਵਰਸਿਟੀ ਕਰਕੇ ਆ ਦੇਖੋ ਜੀ ਬੁੱਕਸ ਨੇ ਤੁਸੀਂ ਇਸ ਨੂੰ ਕਰਵਾ ਸਕਦੇ ਹੋ ਪੰਜਾਬ ਯੂਨੀਵਰਸਿਟੀ ਪਟਿਆਲਾ ਵਿੱਚ ਬੁੱਕ ਫੇਅਰ ਲੱਗੀ ਹੋਈ ਆ ਚੱਕਲਾ ਭਰਾ ਇੱਕ ਦੋ <laughs> पानी की बदहाली भाई मैं तो खाई पड़े कार्तिक जी के बोल वाले पिंकलवाड़ा एक प्रेम साला हर प्राणी का ਛੱਡੋ ਨੌਕਰੀ ਜੀ ਜੀ ਸਹੀ ਗੱਲ ਹੈ ਵੀਰੇ ਮਤਲਬ ਰਿਟਰਨ ਕਦੋਂ ਕਰਨੀ ਹੈ ਆਪਣਾ ਜੀ ਕਰਨੇ ਕਾਦੇ ਵਾਸਤੇ ਕਰਨੀਆਂ ਨੇ ਕਰ ਲੈ ਮਤਲਬ ਬਣਾਈ ਨਹੀਂ ਅੱਜ ਫਿਰ ਹਰ ਦੇਖਣੇ ਬਾਕਸ

ਉੱਨਾਂ ਨੇ ਕਰਦਾ ਯਾਰ ਬੜੀਆ ਹੋਣਾ ਮੇਰੀ ਨਾਮ ਤੇ ਟਾਈਮ ਖਰਾਬ ਕਰਨ ਲੱਗਦਾ